ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਖਾਲਸਾ ਰਾਜ ਦੀ ਗਾਥਾ, ਖਾਲਸੇ ਦੀ ਰਾਜਨੀਤੀ। ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਧਿਆਨ ਧਰਨ ਸਮੇਂ ਮਨ ਵਿੱਚ ਉਹਨਾਂ ਦੇ ਉਸ ਖਾਲਸਾਈ ਸੰਕਲਪ ਨੂੰ ਰੂਪਮਾਨ ਕਰਦੀਆਂ ਸਤਰਾਂ ਆਉਂਦੀਆਂ ਹਨ, ਜਦੋਂ ਉਹਨਾਂ ਨੇ ਹਿੰਦੂ ਰਾਜਪੂਤ ਰਾਜਿਆਂ ਦੀ ਕਹੀ ਇਹ ਗੱਲ ਸੁਣੀ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਕੀਰੇ ਕਾਰੇ ਲੋਕਾਂ ਦੀ ਫੌਜ ਇਕੱਠੀ ਕਰ ਰਹੇ ਹਨ, ਤਾਂ ਦਸ਼ਮੇਸ਼ ਪਿਤਾ ਨੇ ਜੋ ਕਿਹਾ ਸੀ, ਉਸ ਨੂੰ ਇਸ ਤਰ੍ਹਾਂ ਬਿਆਨ ਕੀਤਾ ਗਿਆ ਹੈ। ਇਨ ਹੀ ਕੋ ਸਰਦਾਰ ਬਣਾਊਂ, ਰਾਜ ਕਰਨ ਕੀ ਨੀਤੀ ਸਿਖਾਊਂ, 1.25 ਲਾਖ ਸੇ ਏਕ ਲੜਾਊਂ, ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਸੱਚਮੁੱਚ ਦਸ਼ਮੇਸ਼ ਪਿਤਾ ਨੇ ਤਾਂ ਸਿੱਖਾਂ ਨੂੰ ਸਰਦਾਰ ਵੀ ਬਣਾ ਦਿੱਤਾ, ਰਾਜ ਕਰਨ ਦੀ ਨੀਤੀ ਵੀ ਸਿਖਾ ਦਿੱਤੀ ਅਤੇ ਲੱਖਾਂ ਨਾਲ ਇਕੱਲੇ ਲੜਨ ਦੇ ਕਾਬਲ ਵੀ ਬਣਾ ਦਿੱਤਾ। ਪਰ ਕੀ ਸਿੱਖ ਪੰਥ ਉਸ ਸਮੇਂ ਮੁਰਾਤਵੇ ਤੇ ਕਾਇਮ ਰਹਿ ਸਕਿਆ? ਦਸ਼ਮੇਸ਼ ਪਿਤਾ ਵੱਲੋਂ ਜਿੱਥੇ ਸਿੱਖਾਂ ਨੂੰ ਰੋਜ਼ਾਨਾ ਅਰਦਾਸ ਵਿੱਚ ਰਾਜ ਕਰੇਗਾ ਖਾਲਸਾ ਦਾ ਸੰਕਲਪ ਯਾਦ ਕਰਨ ਤੇ ਪੜ੍ਹਨ ਦੀ ਹਿਦਾਇਤ ਦਿੱਤੀ ਗਈ, ਉੱਥੇ ਦੋ ਸਿੱਖਾਂ ਨੂੰ ਆਪਸ ਵਿੱਚ ਮਿਲਣ ਸਮੇਂ ਬੁਲਾਈ ਜਾਂਦੀ ਫਤਿਹ ਵੀ ਡੂੰਘੇ ਅਰਥ ਭਾਵ ਰੱਖਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਭਾਵ ਖਾਲਸਾ ਸਿਰਫ ਵਾਹਿਗੁਰੂ ਅਕਾਲ ਪੁਰਖ ਦੀ ਬਾਦਸ਼ਾਹੀ ਦੇ ਅਧੀਨ ਰਹੇਗਾ। ਹੋਰ ਕਿਸੇ ਦੁਨਿਆਵੀ ਤਾਕਤ ਅਥਵਾ ਬਾਦਸ਼ਾਹੀ ਦੇ ਅਧੀਨ ਸਿੱਖਾਂ ਨੇ ਨਹੀਂ ਰਹਿਣਾ। ਤੇ ਫਿਰ ਬੋਲਦੇ ਹਾਂ, ਵਾਹਿਗੁਰੂ ਜੀ ਕੀ ਫਤਿਹ। ਭਾਵ ਖਾਲਸਾ ਜਦੋਂ ਸਥਾਪਿਤ ਹਕੂਮਤਾਂ ਅਥਵਾ ਕਿਸੇ ਵੀ ਤਾਕਤ ਤੇ ਫਤਿਹ ਪ੍ਰਾਪਤ ਕਰੇਗਾ, ਤਾਂ ਉਹ ਫਤਿਹ ਵਾਹਿਗੁਰੂ ਦੀ ਹੀ ਹੋਵੇਗੀ। ਜੇਕਰ ਖਾਲਸੇ ਨੇ ਕਿਸੇ ਦੀ ਗੁਲਾਮੀ ਹੇਠ ਨਹੀਂ ਰਹਿਣਾ, ਤਾਂ ਕਿਸੇ ਨੂੰ ਗੁਲਾਮੀ ਦੇ ਸੰਗਲ ਮਾਰ ਕੇ ਵੀ ਨਹੀਂ ਰੱਖਣੇ। ਖਾਲਸੇ ਦੀ ਹਰ ਫਤਿਹ, ਖਾਲਸੇ ਦੀ ਹਰ ਬਾਦਸ਼ਾਹੀ ਲੋਕਾਂ ਨੂੰ ਗੁਲਾਮ ਕਰਨ ਲਈ ਨਹੀਂ, ਆਜ਼ਾਦ ਕਰਨ ਲਈ ਹੋਵੇਗੀ। ਦਸ਼ਮੇਸ਼ ਪਿਤਾ ਦੇ ਕੁੰਡਲੀਧਾਰ ਭੁਜੰਗੀ ਖਾਲਸੇ ਨੇ ਉਹਨਾਂ ਦੀਆਂ ਰਮਜ਼ਾਂ ਨੂੰ ਦਿਲਾਂ 'ਚ ਵਸਾ ਕੇ ਲੰਮਾ ਕੌਮੀ ਸੰਘਰਸ਼ ਲੜਿਆ। ਆਮ ਲੋਕਾਂ ਲਈ ਖਾਲਸਾ ਰਾਜ ਹਿੱਤ ਲੜਦੇ ਹੋਏ ਸਿੰਘਾਂ ਨੇ ਆਪਣੇ ਵੀ ਹਜ਼ਾਰਾਂ ਹੀ ਸਿਰ ਵਾਰ ਕੇ ਅਤੇ ਹਜ਼ਾਰਾਂ ਹੀ ਦੁਸ਼ਟ ਜਰਵਾਣੀਆਂ ਦੇ ਸਿਰ ਵੀ ਲਾਹੇ, ਪਰ ਔਖੇ ਤੋਂ ਔਖੇ ਹਾਲਾਤਾਂ ਵਿੱਚ ਵੀ ਕਦੇ ਸਿਧਾਂਤਾਂ ਦਾ ਪੱਲਾ ਨਾ ਛੱਡਿਆ। ਬੰਦਾ ਸਿੰਘ ਬਹਾਦਰ ਤੋਂ ਆਰੰਭ ਹੋਇਆ ਖਾਲਸਾ ਰਾਜ ਲਈ ਧਰਮ ਯੁੱਧ ਦਿੱਲੀ ਤੋਂ ਲੈ ਕੇ ਕਾਬਲ, ਈਰਾਨ ਦੇ ਹਾਕਮਾਂ ਨੂੰ ਇਹ ਅਹਿਸਾਸ ਛੇਤੀ ਹੀ ਕਰਵਾਉਣ ਵਿੱਚ ਸਫਲ ਹੋ ਗਿਆ ਕਿ ਸਿੱਖ ਜਾਂ ਤਾਂ ਬਾਦਸ਼ਾਹ ਹੁੰਦੇ ਹਨ ਤੇ ਜਾਂ ਫਿਰ ਬਾਗੀ।
ਵਿੱਚ ਵਿਚਾਲੇ ਹੋਰ ਕੋਈ ਅਜਿਹੀ ਹਾਲਤ ਨਹੀਂ ਜਿਸ ਵਿੱਚ ਸਿੱਖ ਚੈਨ ਨਾਲ ਜੀ ਸਕਣ। ਜਾਬਰ ਹਕੂਮਤਾਂ ਨੇ ਸਿੱਖਾਂ ਦਾ ਖੁਰਾ ਖੋਜ ਮਿਟਾ ਦੇਣ ਦੀ ਪੂਰੀ ਵਾਹ ਲਾ ਕੇ ਵੇਖ ਲਈ। ਜ਼ੁਲਮ ਜ਼ਬਰ ਦੇ ਸਾਰੇ ਹਥਿਆਰ ਖਾਲਸੇ ਤੇ ਅਜ਼ਮਾ ਲਏ, ਹਰ ਇੱਕ ਤਸੀਹਾ ਦੇ ਕੇ ਵੇਖ ਲਿਆ। ਪਰ ਜਦੋਂ ਖਾਲਸੇ ਦੀ ਤਾਕਤ ਫਿਰ ਵੀ ਦਿਨੋਂ ਦਿਨ ਵੱਧਦੀ ਹੀ ਗਈ ਤਾਂ ਦੁਸ਼ਮਣ ਦੀ ਰਾਜਨੀਤੀ ਦੇ ਮਾਹਰਾਂ ਨੇ ਸਲਾਹ ਕੀਤੀ ਕਿ ਸਿੱਖਾਂ ਨੂੰ ਇੱਕ ਇਲਾਕੇ ਵਿੱਚ ਨਵਾਬੀ ਦੇ ਦਿਓ, ਇਹ ਨਵਾਬੀ ਲਈ ਆਪੋ ਵਿੱਚ ਹੀ ਲੜਦੇ ਭਿੜਦੇ ਰਹਿਣਗੇ ਤੇ ਅਸੀਂ ਆਪਣੇ ਢੰਗ ਨਾਲ ਨਿਸ਼ਚਿੰਤ ਹੋ ਕੇ ਰਾਜ ਕਰਦੇ ਰਹਾਂਗੇ। ਹਕੂਮਤ ਨੇ ਸਲਾਹ ਕਰਕੇ ਇੱਕ ਸਰਕਾਰੀ ਅਧਿਕਾਰੀ ਵਜੋਂ ਤਨਖਾਹਦਾਰ ਸਿੱਖ ਸੁਬੇਗ ਸਿੰਘ, ਜੋ ਬਾਅਦ ਵਿੱਚ ਚਰਖੜੀ ਚੜ੍ਹ ਕੇ ਸ਼ਹੀਦ ਹੋਏ ਸਨ, ਉਹਨਾਂ ਦੇ ਰਾਹੀਂ ਨਵਾਬੀ ਦੀ ਖਿਲਤ ਸੰਘਰਸ਼ਸ਼ੀਲ ਸਿੰਘਾਂ ਕੋਲ ਭੇਜੀ। ਅੱਜ ਦੇ ਯੁੱਗ ਵਿੱਚ ਉਹਨਾਂ ਸਿੰਘਾਂ ਨੂੰ ਅਨਪੜ੍ਹ ਜਾਂ ਜੰਗਲੀ ਤੱਕ ਕਹਿਣ ਦਾ ਹਮਾਕਤ ਕਰਨ ਵਾਲੇ ਵਿਦਵਾਨ ਇਤਿਹਾਸ ਦੀ ਉਹ ਝਾਕੀ ਵੇਖਣ। ਸਿੰਘਾਂ ਨੇ ਪਹਿਲਾਂ ਤਾਂ ਇਹ ਨਵਾਬੀ ਲੈਣੀ ਹੀ ਪ੍ਰਵਾਨ ਨਾ ਕੀਤੀ, ਕਿਉਂਕਿ ਇਹ ਨਵਾਬੀ ਲੈ ਕੇ ਸਿੱਖਾਂ ਨੂੰ ਮੁਗਲ ਹਕੂਮਤ ਦੀ ਬਾਦਸ਼ਾਹੀ ਦੇ ਅਧੀਨ ਹੋ ਕੇ ਰਹਿਣਾ ਪੈਣਾ ਸੀ, ਜਿਸ ਨਾਲ ਖਾਲਸਾਈ ਸਿਧਾਂਤ ਦੀ ਉਲੰਘਣਾ ਹੁੰਦੀ ਹੈ। ਸੁਬੇਗ ਸਿੰਘ ਨੇ ਵੀ ਪਹਿਲਾਂ ਤਾਂ ਦੁਸ਼ਮਣ ਦੇ ਅਧੀਨ ਨੌਕਰੀ ਕਰਨ ਦੀ ਸਿਧਾਂਤਕ ਅਵਗਿਆ ਕਰਕੇ ਖਾਲਸੇ ਤੋਂ ਭੁੱਲ ਬਖਸ਼ਵਾਈ ਤੇ ਫਿਰ ਨਵਾਬ ਦੀ ਪੇਸ਼ਕਸ਼ ਸਰਬੱਤ ਖਾਲਸੇ ਦੇ ਸਨਮੁਖ ਰੱਖ ਦਿੱਤੀ। ਉਸ ਵੇਲੇ ਦੇ ਪੰਥ ਦੇ ਜਥੇਦਾਰ ਸਰਦਾਰ ਦਰਬਾਰਾ ਸਿੰਘ ਅੱਗੋਂ ਜਦੋਂ ਨਵਾਬੀ ਰੱਖੀ ਗਈ ਤਾਂ ਉਹਨਾਂ ਨੇ ਜੋ ਕਿਹਾ, ਇਸ ਵਿਚਾਰ ਚਰਚਾ ਨੂੰ ਮੱਸੇ ਰੰਘੜ ਦਾ ਸਿਰ ਵੱਢਣ ਵਾਲੇ ਭਾਈ ਮਹਿਤਾਬ ਸਿੰਘ ਦੇ ਪੋਤਰੇ ਸਰਦਾਰ ਰਤਨ ਸਿੰਘ ਭੰਗੂ ਨੇ ਇਸ ਤਰ੍ਹਾਂ ਲਿਖਿਆ ਹੈ, ਜਿਸ ਦਾ ਸਪਸ਼ਟ ਸ਼ਬਦਾਂ ਵਿੱਚ ਅਰਥ ਸੀਗਾ, ਦਰਬਾਰਾ ਸਿੰਘ ਨੇ ਜੋ ਕਿਹਾ, ਖਾਲਸਾ ਜੀ, ਅਸੀਂ ਨਵਾਬੀ ਕਦੋਂ ਲੈਣੀ ਚਾਹੁੰਦੇ ਹਾਂ? ਅਸੀਂ ਕੀ ਕਰਨੀ ਹੈ ਨਵਾਬੀ? ਸਾਨੂੰ ਤਾਂ ਸਤਿਗੁਰਾਂ ਦਾ ਵਚਨ ਹੈ ਕਿ ਖਾਲਸੇ ਦੀ ਪਾਤਸ਼ਾਹੀ ਦੇਣੀ ਹੈ। ਇਸ ਵਾਸਤੇ ਅਸੀਂ ਤੁਰਕਾਂ ਦੀਆਂ ਝੂਠੀਆਂ ਨਵਾਬੀਆਂ ਕਦੋਂ ਲੈਂਦੇ ਹਾਂ? ਸਾਡਾ ਪਾਤਸ਼ਾਹੀ ਦਾਅਵਾ ਹੈ, ਅਸੀਂ ਖੁਦ ਪਾਤਸ਼ਾਹ ਹਾਂ, ਕਿਸੇ ਦੀ ਦਿੱਤੀ ਚੀਜ਼ ਕਿਉਂ ਲਵਾਂਗੇ? ਪਾਤਸ਼ਾਹੀ ਸਿੱਖ ਨੂੰ ਜੇਕਰ ਇੱਥੇ ਨਾ ਮਿਲੀ ਤਾਂ ਅਗਲੀ ਸੱਚੀ ਦਰਗਾਹ 'ਚ ਮਿਲੇਗੀ। ਜੋ ਸਤਿਗੁਰਾਂ ਨੇ ਸਿੱਖਾਂ ਨੂੰ ਵਚਨ ਦਿੱਤਾ ਹੈ, ਉਹ ਕੋਈ ਖਾਲੀ ਥੋੜ੍ਹਾ ਜਾਣ ਲੱਗਾ ਹੈ। ਧਰੂ ਤਾਰਾ ਵੀ ਦ੍ਰਵ ਜਾਵੇ, ਆਪਣੀ ਥਾਂ ਤੋਂ ਹਿੱਲ ਜਾਵੇ, ਧਰਤੀ ਵੀ ਟਿਕਾਣੇ ਤੋਂ ਹਿੱਲ ਜਾਵੇ, ਪਰ ਸਤਿਗੁਰਾਂ ਦੇ ਵਚਨ ਖਾਲੀ ਨਹੀਂ ਜਾ ਸਕਦੇ। ਦੱਸੋ, ਅਸੀਂ ਫਿਰ ਪਾਤਸ਼ਾਹੀ ਦਾਅਵਾ ਛੱਡ ਕੇ ਛੋਟੀਆਂ-ਛੋਟੀਆਂ ਨਵਾਬੀਆਂ ਕਿਉਂ ਲਈਏ?
ਪਰਾਧੀਨ ਰਹਿਣ ਵਿੱਚ ਤਾਂ ਖਰਾਬੀ ਹੀ ਖਰਾਬੀ ਹੈ। ਪਰ ਭਾਈ ਰਤਨ ਸਿੰਘ ਭੰਗੂ ਦੇ ਅਨੁਸਾਰ ਜਦੋਂ ਭਾਈ ਸੁਬੇਗ ਸਿੰਘ ਨੇ ਸੁਝਾਅ ਦਿੱਤਾ ਕਿ ਘਰ ਆਈ ਨਵਾਬੀ ਨੂੰ ਠੁਕਰਾਉਣ ਦੀ ਬਜਾਏ ਇਸ ਤੋਂ ਵਰਤੋਂ ਗਰੀਬਾਂ ਦੀ ਰਾਖੀ ਕਰਨ ਅਤੇ ਖਾਲਸੇ ਦੀ ਤਾਕਤ ਹੋਰ ਵਧਾਉਣ ਲਈ ਕੀਤੀ ਜਾਵੇ, ਤਾਂ ਖਾਲਸੇ ਨੇ ਇਹ ਮੰਨ ਲਈ। ਸੁਬੇਗ ਸਿੰਘ ਨੇ ਤਬ ਕਹਿਓ ਖਾਲਸੇ ਸੋ ਹੱਥ ਜੋੜ, ਗਰੀਬਨ ਕੀ ਰਕਸ਼ਾ ਕਰੋ ਲੇਹੁ ਤੁਰਕਣ ਤੇ ਤੋੜ। ਚੌਪਈ। ਸੋਊ ਖਾਲਸੇ ਨੇ ਮੰਨ ਲਈ, ਪਾਤਸ਼ਾਹੀ ਕੈ ਸਿਰ ਕੋਈ ਟਿਕਵਈ। ਜ਼ਿਆਦਾ ਵਿਸਤਾਰ ਵਿੱਚ ਨਾ ਜਾਈਏ ਤਾਂ ਇਸ ਇਤਿਹਾਸਿਕ ਸਰੋਤ ਦੇ ਅਨੁਸਾਰ ਫਿਰ ਸਿੰਘਾਂ ਵਿੱਚ ਇਹ ਵਿਚਾਰ ਪੈਦਾ ਹੋ ਗਈ ਕਿ ਨਵਾਬੀ ਦੇਈਏ ਕਿਸ ਨੂੰ? ਵੱਡੇ ਜਥੇਦਾਰਾਂ ਨੇ ਇਹ ਪ੍ਰਵਾਨ ਨਾ ਕੀਤੀ ਤਾਂ ਆਖਿਰ ਤੇ ਘੋੜਿਆਂ ਦੀ ਲਿੱਥ ਚੁੱਕਣ ਦੀ ਸੇਵਾ ਨਿਭਾ ਰਹੇ ਸਿੰਘ ਕਪੂਰ ਸਿੰਘ ਨੂੰ ਸੱਦ ਕੇ ਇਹ ਨਵਾਬੀ ਉਸ ਨੂੰ ਦਿੱਤੀ ਗਈ, ਜੋ ਉਸ ਨੇ ਪੰਜ ਪਿਆਰਿਆਂ ਦੇ ਚਰਨਾਂ ਨੂੰ ਛੂਹ ਕੇ ਹੀ ਪ੍ਰਵਾਨ ਕੀਤੀ। ਮੁਗਲਾਂ ਦੀ ਭੇਜੀ ਨਵਾਬੀ ਸਿੰਘਾਂ ਲਈ ਕੀ ਅਹਿਮੀਅਤ ਰੱਖਦੀ ਸੀ? ਇਸ ਤਰ੍ਹਾਂ ਸਿੰਘਾਂ ਨੇ ਦਰਸਾ ਵੀ ਦਿੱਤਾ ਕਿ ਆਪਣੇ ਸਿਧਾਂਤਕ ਨਿਸ਼ਾਨੇ ਪ੍ਰਤੀ ਨਿਸ਼ਚਾ ਵੀ ਅਡੋਲ ਰੱਖੀਏ। ਇਸ ਤਰ੍ਹਾਂ ਮੁਗਲਾਂ ਦੀ ਭੇਜੀ ਨਵਾਬੀ ਨੂੰ ਪ੍ਰਵਾਨ ਕਰਕੇ ਖਾਲਸੇ ਨੇ ਪਾਤਸ਼ਾਹੀ ਹਾਸਲ ਕਰਨ ਦਾ ਕੌਮੀ ਟੀਚਾ ਸਰ ਕਰਨ ਲਈ ਵੱਡੀਆਂ ਪੁਲੰਘਾਂ ਪੁੱਟੀਆਂ। ਮੁਗਲ ਹਕੂਮਤਾਂ ਨੇ ਜਦੋਂ ਵੇਖਿਆ ਕਿ ਨਵਾਬੀ ਸਿੰਘਾਂ ਦੀ ਕਮਜ਼ੋਰੀ ਬਣਨ ਦੀ ਬਜਾਏ ਤਾਕਤ ਬਣ ਗਈ ਹੈ ਤੇ ਸਿੱਖਾਂ ਨੇ ਆਪਣੀ ਤਾਕਤ ਦਿਨੋਂ-ਦਿਨ ਵਧਾਉਣੀ ਆਰੰਭ ਕਰ ਦਿੱਤੀ, ਤਾਂ ਉਸ ਨੇ ਵਾਅਦਾ ਖਿਲਾਫੀ ਕਰਕੇ ਫਿਰ ਖਾਲਸੇ ਵਿਰੁੱਧ ਜੰਗ ਛੇੜ ਦਿੱਤੀ। ਪਰ ਹੁਣ ਤੱਕ ਖਾਲਸਾ ਅੱਗੇ ਤੋਂ ਕਈ ਗੁਣਾ ਵੱਧ ਮਜ਼ਬੂਤ ਹੋ ਚੁੱਕਾ ਸੀ। ਇਤਿਹਾਸ ਦੇ ਉਪਰੋਕਤ ਘਟਨਾਕ੍ਰਮ ਵਿੱਚ ਖਾਲਸੇ ਦੀ ਰਾਜਨੀਤੀ ਦੇ ਉਸ ਸੁਨਹਿਰੀ ਦੌਰ ਦੇ ਦਰਸ਼ਨ ਹੁੰਦੇ ਹਨ, ਜਦੋਂ ਖਾਲਸਾਹੀ ਰਾਜਨੀਤੀ ਗੁਰਬਚਨਾਂ ਅਤੇ ਸਿੱਖ ਸਿਧਾਂਤਾਂ ਨੂੰ ਸਮਰਪਿਤ ਸੀ। ਸਿਧਾਂਤਕ ਸੰਘਰਸ਼ ਲੜਦੇ ਹੋਏ ਖਾਲਸੇ ਨੇ ਰਾਜਨੀਤੀ ਤੇ ਰਣਨੀਤੀ ਪੱਖੋਂ ਹੈਰਾਨ ਕਰ ਦੇਣ ਵਾਲੇ ਪੈਂਤੜੇ ਅਪਣਾਏ ਤੇ ਆਖਿਰ ਪੰਜਾਬ, ਕਸ਼ਮੀਰ, ਅਫ਼ਗਾਨਿਸਤਾਨ ਅਤੇ ਲੱਦਾਖ ਤੱਕ ਖਾਲਸਾ ਰਾਜ ਦੇ ਝੰਡੇ ਝੁਲਾ ਦਿੱਤੇ। ਇਹ ਸੀ ਰਾਜ ਕਰੇਗਾ ਖਾਲਸਾ ਦਾ ਟੀਚਾ ਸਰ ਕਰਕੇ ਉਪਰੰਤ ਆਕੀ ਰਹੈ ਨਾ ਕੋਇ ਦਾ ਟੀਚਾ ਸਰ ਕਰਨ ਦਾ ਖਾਲਸਾਹੀ ਸੰਘਰਸ਼। ਇਹ ਹੱਥਲੀ ਕਿਤਾਬ ਖਾਲਸੇ ਦੇ ਲਹੂ ਡੋਲ੍ਹਵੇਂ ਸੰਘਰਸ਼ 'ਚੋਂ ਫਤਿਹਾਜੋ ਹੋ ਕੇ ਕਾਇਮ ਕੀਤੇ ਗਏ ਖਾਲਸਾ ਰਾਜ ਦੀ ਗਾਥਾ ਹੈ, ਜੋ ਮਹਾਰਾਜਾ ਰਣਜੀਤ ਸਿੰਘ ਦੀ ਅਗਵਾਈ ਵਿੱਚ ਕਾਇਮ ਹੋਇਆ। ਸਿੱਖਾਂ ਬਾਰੇ ਇਹ ਪ੍ਰਸਿੱਧ ਹੈ ਕਿ ਸਿੱਖ ਇਤਿਹਾਸ ਸਿਰਜਦੇ ਹਨ, ਪਰ ਲਿਖਦੇ ਨਹੀਂ। ਤੇ ਹੱਥਲੀ ਕਿਤਾਬ ਉਸ ਇਤਿਹਾਸ ਦਾ ਦਸਤਾਵੇਜ਼ ਹੈ, ਜਿਹੜਾ ਇਤਿਹਾਸ ਖਾਲਸੇ ਦੀਆਂ ਸ਼ਮਸ਼ੀਰਾਂ ਨੇ ਪੰਜਾਬ ਤੋਂ ਇਲਾਵਾ ਅਫ਼ਗਾਨਿਸਤਾਨ, ਕਸ਼ਮੀਰ ਤੇ ਲੇਹ ਲੱਦਾਖ ਦੇ ਪਹਾੜੀ ਮੈਦਾਨਾਂ 'ਚ ਲਹੂ ਡੋਲ੍ਹਵੇਂ ਸੰਘਰਸ਼ ਦੇ ਨਾਲ ਲਿਖਿਆ। ਇਹ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਮਹਾਰਾਣੀ ਜਿੰਦਾਂ ਤੱਕ ਦਾ ਇਤਿਹਾਸ ਹੈ।
ਇਹ ਖਾਲਸਾ ਰਾਜ ਦੀ ਸਥਾਪਤੀ ਲਈ ਹਜ਼ਾਰਾਂ ਸਿੰਘਾਂ ਦਾ ਲਹੂ ਡੁਲ੍ਹਾ ਸਥਾਪਿਤ ਮੁਗਲ ਹਕੂਮਤਾਂ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ। ਹਰ ਤਰ੍ਹਾਂ ਦੇ ਖੌਫਨਾਕ ਤਸੀਹੇ ਦੇ ਕੇ ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ ਰਿਹਾ। ਆਰਿਆਂ ਨਾਲ ਚਿਰਾਇਆ ਗਿਆ, ਦੇਗਾਂ 'ਚ ਉਬਾਲਿਆ ਗਿਆ, ਚਰਖੜੀਆਂ 'ਤੇ ਚੜ੍ਹਾਇਆ ਗਿਆ, ਖੋਪਰੀਆਂ ਲਾਹੀਆਂ ਗਈਆਂ, ਪਰ ਸਿੱਖਾਂ ਨੇ ਆਪਣਾ ਕੌਮੀ ਸੰਘਰਸ਼ ਕਿਤੇ ਵੀ ਰੁਕਣ ਨਾ ਦਿੱਤਾ ਤੇ ਆਖਿਰ ਖਾਲਸੇ ਦੇ ਰਾਜ ਦੀ ਸਥਾਪਨਾ ਕੀਤੀ। ਕਈ ਲੋਕਾਂ ਨੂੰ ਖਦਸ਼ਾ ਸੀ ਕਿ ਖਾਲਸੇ ਦੇ ਰਾਜ ਵਿੱਚ ਬਦਲੇ ਦੀ ਭਾਵਨਾ ਨਾਲ ਮੁਸਲਮਾਨਾਂ 'ਤੇ ਜ਼ੁਲਮ ਕੀਤੇ ਜਾਣਗੇ, ਪਰ ਖਾਲਸੇ ਦੇ ਰਾਜ 'ਚ ਜ਼ੁਲਮ ਤਾਂ ਕੀ, ਕਿਸੇ ਨਾਲ ਵਿਤਕਰਾ ਤੱਕ ਨਹੀਂ ਕੀਤਾ ਗਿਆ। ਇਸ ਦੀ ਗਵਾਹੀ ਇਹ ਹੈ ਕਿ ਜਦੋਂ ਖਾਲਸਾ ਰਾਜ ਨੂੰ ਅੰਗਰੇਜ਼ਾਂ ਨੇ ਧੋਖੇ ਨਾਲ ਖ਼ਤਮ ਕੀਤਾ ਤਾਂ ਸ਼ਾਹ ਮੁਹੰਮਦ ਵਰਗੇ ਮੁਸਲਮਾਨਾਂ ਨੇ ਸਭ ਤੋਂ ਵੱਧ ਕੀਰਨੇ ਪਾਏ। ਇਹ ਖਾਲਸਾ ਰਾਜ ਦੀ ਗਾਥਾ ਹਰ ਇੱਕ ਸਿੱਖ ਲਈ ਪੜ੍ਹਨੀ ਜ਼ਰੂਰੀ ਹੈ ਅਤੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਉਣੀ ਜ਼ਰੂਰੀ ਹੈ, ਕਿਉਂਕਿ ਅੱਜ ਉਹ ਲੋਕ ਸਾਡੇ 'ਤੇ ਰਾਜ ਕਰ ਰਹੇ ਨੇ, ਜਿਨ੍ਹਾਂ ਦੇ ਪੁਰਖਿਆਂ ਨੇ ਮੁਗਲ ਰਾਜ 'ਚ ਰਹਿੰਦਿਆਂ ਕਦੇ ਆਜ਼ਾਦੀ ਦਾ ਸੁਪਨਾ ਤੱਕ ਵੇਖਣ ਦੀ ਜੁਰਅਤ ਨਹੀਂ ਸੀ ਕੀਤੀ। ਪਰ ਅੱਜ ਉਹ ਸਿਰਫ ਰਾਜ ਕਰ ਹੀ ਨਹੀਂ ਰਹੇ, ਬਲਕਿ ਸਿੱਖਾਂ ਦੇ ਰਾਜ ਕਰਨ ਦੇ ਟੀਚੇ ਨੂੰ, ਇੱਥੋਂ ਤੱਕ ਕਿ ਸਿੱਖਾਂ ਵੱਲੋਂ ਅਰਦਾਸ ਉਪਰੰਤ ਪੜ੍ਹੇ ਜਾਂਦੇ ਦੋਹਰੇ "ਰਾਜ ਕਰੇਗਾ ਖਾਲਸਾ" ਤੋਂ ਵੀ ਢੇਰੋਂ ਔਖੇ ਹਨ। ਸਿੱਖਾਂ ਵੱਲੋਂ ਰਾਜ ਹਾਸਲ ਕਰ ਲੈਣ ਦੇ ਡਰਾਵਨੇ ਸੁਪਨੇ ਤੋਂ ਸੁਰਖਰੂ ਹੋਣ ਲਈ, ਸਿੱਖਾਂ ਦੇ ਇੱਕ ਵੱਖਰੀ ਕੌਮ ਹੋਣ ਦੀ ਹਕੀਕਤ ਨੂੰ ਝੁਠਲਾਉਣ ਲਈ ਬੋਦੀਆਂ ਹੇਠਲੇ ਅਣਗਿਣਤ ਦਿਮਾਗ ਜ਼ੋਰ-ਜ਼ੋਰ ਨਾਲ ਕੰਮ ਕਰ ਰਹੇ ਹਨ। ਇਸ ਲਈ ਹੀ ਅਸੀਂ ਆਪਣੇ ਅਣਖੀਲੇ ਕੌਮ ਨੂੰ ਉਸ ਦੀ ਵੱਖਰੀ ਹੋਂਦ, ਉਸ ਦੀ ਨਿਆਂਕਾਰੀ ਰਾਜ ਪ੍ਰਣਾਲੀ ਦੀ ਗੱਲ ਛੋਹੀ ਹੈ।